ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ, ਤੇ ਨੇੜੇ ਮੁੱਦਕੀ ਸ਼ਹਿਰ ਮੇਨ ਕਸਬਾ, ਜਿਹੜਾ ਸੱਜਣੋ ਕੋਈ ਛੋਟੇ ਮੋਟੇ ਕੰਮਾਂ ਲਈ ਲੱਗਦਾ ਤਾਂ ਵੀਰ ਨੂੰ ਮੁੱਦਕੀ ਮੇਨ ਸ਼ਹਿਰ ਲੱਗ ਜਾਂਦਾ। ਤੇ ਬਚੀ ਮਿਰਜੇ ਵਾਲੇ ਨੂੰ ਮਿਲਾਵਾਂਗੇ ਤੁਹਾਨੂੰ। ਤਿੰਨ ਐਨੀਮਲ ਇਸ ਘਰੇ ਵਿਕਰੀ ਵਾਲੇ ਆ, ਦੋ ਝੋਟੀਆਂ ਮੱਝਾਂ ਉੱਚੇ ਬੱਚੇ ਦੇ ਵਿੱਚ, ਇੱਕ ਬਿਲਕੁਲ ਤਾਜੀ ਸੂਈ। ਜੁੜਿਓ ਐਂਡ ਤੱਕ, ਕੀ ਹਿਸਾਬ ਕਿਤਾਬ ਆ, ਰੇਟ ਬਿਲਕੁਲ ਕੋਸ਼ਿਸ਼ ਕਰਾਂਗੇ ਜਾਇਜ਼ ਕਰਾਉਣ ਦੀ। ਆਜੋ ਲਈਏ ਜਾਣਕਾਰੀ ਬਚੀ ਮਿਰਜੇ ਵਾਲੇ ਤੋਂ। ਬਚੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ। ਹੋਰ ਦੱਸ, ਘਰ ਪਰਿਵਾਰ ਦੱਸ ਬਾਈ ਕਿੱਦਾਂ?
ਘਰ ਪਰਿਵਾਰ ਮਿਹਰ ਆ, ਸ਼ੁਕਰ ਆ ਉਸ ਦਾਤੇ ਦਾ, ਧੰਨਵਾਦ ਆ ਰੱਬ ਦਾ।
ਸ਼ੁਕਰ ਆ ਮਾਲਕ ਦੀ, ਧੰਨਵਾਦ ਆ ਬਾਈ ਰੱਬ ਦਾ।
ਮਹਾਰਾਜ ਤੰਦਰੁਸਤੀ ਬਖਸ਼ੇ, ਬਾਕੀ ਕਾਰਜ ਤਾਂ ਚੱਲੀ ਜਾਣੇ ਆ ਸੱਜਣਾ, ਹਨਾ?
ਬਸ ਬਸ ਬਾਬੇ ਨਾਨਕ, ਹਾਂ ਚੱਲੀ ਜਾਣੇ ਬਿਲਕੁਲ ਬਾਈ, ਬਾਕੀ ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ ਵੱਡੇ ਬਾਈ।
ਹਾਂ, ਬਸ ਉਹਦਾ ਸ਼ੁਕਰਾਨਾ ਜਿੰਨਾ ਕਰ ਲਈਏ ਥੋੜਾ ਹੀ ਥੋੜਾ, ਹਰ ਸਵਾਸ ਨਾਲ ਕਰਨਾ ਚਾਹੀਦਾ, ਕਿਉਂਕਿ ਸਾਹ ਵੀ ਉਹਦੇ ਦਿੱਤੇ ਹੋਏ ਆ, ਤੇ ਬਾਕੀ ਤਾਂ ਐਵੇਂ ਦੁਨੀਆ ਪੰਡਾ ਸਿਰ ਤੇ ਬੰਨੀ ਫਿਰਦੀ ਆ, ਹਨਾ?
ਹਾਂ ਥੋੜਾ ਥੋੜਾ ਬਸ ਬਾਈ, ਬਿਲਕੁਲ ਬਿਲਕੁਲ ਚਾਹੀਦਾ ਬਾਈ, ਬਿਲਕੁਲ ਬਸ, ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ, ਬਿਲਕੁਲ ਬਾਈ, ਲਾ ਕੇ ਤੁਰਨਾ ਬਸ ਬਸ।
ਤੇ ਲਾਹ ਕੇ ਤੁਰਨਾ ਚਾਹੀਦਾ, ਉਹਦੇ ਚਰਨਾਂ 'ਚ ਰਹਿ ਕੇ ਤੁਰਨਾ ਚਾਹੀਦਾ। ਆਪਣਾ ਐਡਰੈਸ?
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਮੁੱਦਕੀ ਤੋਂ 8 ਕਿਲੋਮੀਟਰ ਪਿੰਡ ਆਪਣਾ ਹੀ ਆ ਮਿਰਜੇਕੀ, ਲਵਾਮ ਤੋਂ ਅੱਗੇ ਬਸ।
ਅੱਜ ਤਿੰਨ ਜਾਨਵਰ ਵਿਖਾਉਣੇ ਆ, ਦੋ ਝੋਟੀਆਂ ਉੱਚੇ ਬੱਚੇ 'ਚ ਤੇ ਇੱਕ ਬਿਲਕੁਲ ਤਾਜੀ।
ਹਾਂਜੀ ਅੱਜ ਤਿੰਨ ਜਣ, ਹਾਂਜੀ ਦੋ ਉੱਚੇ ਬੱਚੇ ਚ ਬਾਈ ਜੀ ਤਾਜੀ ਅੱਜ। ਹਾਂ 8265982204
ਤੇ ਨੰਬਰ 82649 ਤੇ 82204, ਇਹਦੇ ਤੇ ਕਰ ਲੈ ਸੰਪਰਕ।
ਉਹ 4 ਜੀ। ਹਾਂਜੀ ਇਹ ਦੂਜਾ ਸੂਈ ਆ ਬਾਈ ਜੀ,
ਆਹ ਝੋਟੀ ਸੂਆ ਕਿਹੜਾ ਸੂਪੀ? ਇਹਦੇ ਮਾਲਕਾਂ ਨੇ ਦੱਸਤਾ ਵੀ ਦੂਜਾ ਸੂਆ।
ਦੂਜਾ ਸੂਆ ਦੀ ਆ। ਪਹਿਲੇ ਸੂਏ ਇਹ ਮੰਨ ਕੇ 5 ਕੁ ਦਿਨ ਹੋਏ ਸੂਈ ਨੂੰ, 4 ਦਿਨ ਹਜੇ।
ਇਹ ਕਦੋਂ ਸੂਈ ਹੈ? 4-5 ਦਿਨਾਂ ਦੀ ਸੂਈ, ਮਗਰ ਕੱਟੀ,
ਹਾਂਜੀ ਕੱਟੀ ਬਹੁਤ ਸ਼ਾਨਦਾਰ ਆ ਬਾਈ ਕੱਟੀ।
ਹਨਾ?
ਹਾਂ ਬਿਲਕੁਲ, ਹਾਂ ਬਿੱਲੀਆਂ ਅੱਖਾਂ ਵੇਖ।
ਕਿਆ ਬਾਤ ਆ। ਹਾਂ ਓਕੇ, ਕਿਤੇ ਜਾਂ ਤਾਂ ਡਾਕਟਰ ਟੀਕਾ ਨੀਲੀ ਦਾ ਭਰ ਗਿਆ, ਹਨਾ?
ਹਾਂ ਹਾਂ ਟੀਕਾ ਬਹੁਤ ਵਧੀਆ ਭਰ ਗਿਆ ਡਾਕਟਰ ਬਾਈ।
ਤੇ ਸੂਆ ਦੂਜਾ।
ਹਾਂ ਦੂਜਾ ਇਹਨੇ 14 ਲੀਟਰ ਦੁੱਧ ਦਿੱਤਾ ਬਈ ਮਾਲਕ ਨੇ ਕਿਹਾ।
ਪਹਿਲਣ ਨੇ ਕੀ ਕਹਿੰਦੇ ਇਹਦੇ ਮਾਲਕ ਕਵਾ? 14 ਲੀਟਰ ਦੁੱਧ ਪਹਿਲੇ ਸੂਏ ਕੱਟੀ ਨੇ ਦਿੱਤਾ ਵੀ ਉਹ ਮੁਕਤਸਰ ਏਰੀਏ ਦੀ, ਹਨਾ?
ਹਾਂ ਇਹ ਵੀ ਮੁਕਤਸਰ ਏਰੀਏ ਚੋਂ ਲਈ ਆਪਾਂ ਬਾਈ ਝੋਟੀ। ਹਾਂ ਬਿਲਕੁਲ ਬਾਈ, ਪੂਰੀ ਚੰਗੀ ਜਾਤ ਆ ਬਾਈ,
ਪੂਰੀ ਚੰਗੀ ਝੋਟੀ, ਵਾਕਈ ਕੱਦ ਵੇਲ, ਹਨਾ?
ਕੱਦ ਕਾਠ ਵੇਲ ਬਹੁਤ ਆ ਬਾਈ।
ਤੇ ਹੁਣ ਇਹਦੇ ਕੋਲੇ ਦੁੱਧ ਕੱਚਾ ਬੋਲਾ ਕੀ ਮੰਨੇ ਅਗਲਾ?
ਕੱਚਾ ਬੋਲਾ ਬਾਈ ਕੋਈ 10 ਤੋਂ 11 ਕਿਲੋ ਮੰਨ ਲੈ ਬਾਈ, ਖੁੱਲਾ ਡੁੱਲਾ ਮੰਨ ਲੈ ਬਸ।
ਅੱਛਾ,
ਹਾਂ ਖੁੱਲਾ ਡੁੱਲਾ ਜਾਵਾਂ ਯਾਰ, ਚੋ ਕੇ ਲੈ ਜੇ ਆਪਣੇ ਘਰੇ ਯਾਰ, ਚਾਰ ਟਾਈਮ ਚੋਲੇ ਯਾਰ, ਤਸੱਲੀਆਂ ਕਰ ਲੈ ਯਾਰ ਇਹਦੀਆਂ ਯਾਰ ਖੁੱਲੀਆਂ ਡੁੱਲੀਆਂ।
ਕਰੀ ਜਾਵੇ ਤਸੱਲੀਆਂ। ਅੱਛਾ
ਹਾਂ ਕੱਲਾ ਚੋਕਰ ਤੇ ਮੈਂ ਪਾਇਆ ਹਜੇ, ਚੋਕਰ ਤੇ ਇਹਨਾਂ ਦੁੱਧ ਬਿਲਕੁਲ ਜਮਾਂ।
ਹਾਂ, ਵੀ 10 ਤੋਂ 11 ਖੁੱਲਾ ਦੁੱਧ ਤਿਆਰ, ਫਿਰ 15 ਕਿਲੋ ਦੁੱਧ ਦਿਓ।
ਖੁੱਲਾ ਖੁੱਲਾ ਬਾਈ, ਖੁੱਲਾ ਜੋ ਦੇ 15 ਆਰਾਮ ਨਾਲ ਹੀ ਦੇਣਾ, 15 ਦੇਊਗੀ, ਗਾਰੰਟੀ ਹੈ ਨਹੀਂ।
ਹਾਂ, ਕੁਆਲਿਟੀ ਬਹੁਤ ਆ ਕੱਟੀ ਦੀ।
ਕੱਟੀ ਯਾਰ ਸੋਹਣੀ ਬਹੁਤ ਆ ਯਾਰ ਬਾਈ ਯਾਰ, ਹੈ ਸਿੰਘ ਸੁੰਗ ਬੜਾ ਸੋਹਣਾ ਲੱਗਿਆ ਕੱਟੀ ਨੂੰ ਯਾਰ, ਐਡੀ ਸ਼ਾਨਦਾਰ ਕੱਟੀ ਆ ਯਾਰ।
ਹਾਂ, ਸਿੰਗ ਸੁੰਗ ਹਨਾ ਕਿੱਡਾ, ਕਿਆ ਬਾਤ, ਵਾਕਿਆ ਹੀ।
ਇਹ ਵਿਰਲਾ ਹੀ ਪਸ਼ੂ ਮਿਲਦਾ ਇਹਦਾ ਚੰਗਾ।
ਹਾਂ, ਇਹ ਤਾਂ ਗੱਲ ਲੱਖ ਰੁਪਈਏ ਦੀ।
ਹਾਂ, 100 ਦੀ 100 ਆ ਬਾਈ ਯਾਰ।
ਤੇ ਚੋਣ ਚਾਣ 100 ਦੀ 100, ਭੂਰ ਛੱਟਾ ਨਾੜ ਗੰਢ ਬੇਫਿਕਰੀ।
ਨਾ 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 ਨਾ, ਓਕੇ ਓਕੇ, ਧਾਰ ਕਰਨੇ ਬਸ, ਧਾਰਾਂ ਮਰਾਈ ਦੇਣੀਆਂ ਵੀਡੀਓ ਚ ਹੁਣ ਵੀ।
ਅੱਛਾ, ਪੱਕੀ ਗੱਲ ਆ, ਲਾ ਦੇ ਫਿਰ ਬਾਅਦ ਚ ਹੀ ਚਲਾ ਕੇ ਵਿਖਾਈਏ ਪਸਮਾ ਕੇ।
ਹਾਂ ਹਾਂ, ਬੱਚਾ ਪੱਕੀ ਗੱਲ ਲਾ ਦਈਏ। ਹਾਂ ਹਾਂ, ਫੇਰ ਹੀ ਤੋਰ ਦਾਂਗੇ ਬੱਚਾ ਲਾ ਕੇ।
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ
ਲੈ ਬਹੁਤ ਸਹਿਮਤ ਆ ਯਾਰ, ਠੰਡੀ ਸੀਲ ਬਹੁਤ ਆ।
ਠੀਕ ਆ।
ਹਾਂ,
ਬਾਕੀ ਕੁਆਲਿਟੀ ਦੁੱਧ ਵਾਲੀ ਆ ਹਨਾ।
ਦੁੱਧ ਵਾਲੀ, ਦੁੱਧ ਵਾਲੀ ਯਾਰ, ਬਹੁਤ ਚੰਗਾ, ਬਹੁਤ ਜ਼ਿਆਦਾ ਲੈ
ਪਿੱਛਾ ਪੁੱਛਾ ਚੱਕਵਾਂ, ਕੱਦ ਕੋਲੇ ਹੋਈ ਮਾੜਾ ਜਿਹਾ। ਵੇਖੋ ਸੱਜਣੋ ਕੱਦ ਹੁਣ ਬਚੀ ਦੇ ਕੱਦ ਤੋਂ ਅੰਦਾਜ਼ਾ ਲਾ ਲਓ।
ਬੈਠ ਚੂੜਾ ਯਾਰ ਬਹੁਤ ਚੌੜਾ ਯਾਰ ਬਾਈ, ਵੇਖ ਕਿੰਨਾ ਬੈਠ ਚੂੜਾ ਹੈ।
ਹਾਂ, ਬੜੀ ਚੰਗੀ ਝੋਟੀ ਆ।
ਹਾਂ
ਸੱਜਣੋ ਪਸਮਾ ਕਰ ਲਿਆ ਝੋਟੀ ਨੇ, ਤੁਹਾਨੂੰ ਦੋ ਦੋ ਧਾਰਾਂ ਕਰਾ ਕੇ ਚੈੱਕ, ਤੇ ਉਦੋਂ ਬਾਅਦ ਆਪਾਂ ਤੋਰਾ ਚੈੱਕ ਕਰਾਈਏ ਕੱਟੀ ਦਾ।
ਹਾਂ
ਵੇਖਿਓ ਕਿਉਂ ਬਚੀ, Okay report
ਹਾਂ, ਬਿਲਕੁਲ ਬਾਈ, okay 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 okay, ਜਮਾਂ ਹੀ ਬਸ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਵੇਖੋ ਥਣ ਵੇਖੋ ਲੱਗੇ ਕਰਮ ਵਾਲੀ ਨੂੰ ਪੀੜੀ ਦੇ ਧਾਰ ਬੜੀ ਮੋਟੀ ਆ ਜੱਟਾ।
ਠੀਕ ਆ ਬਾਈ,
ਓਕੇ। ਲੈ ਜੱਟਾ ਚਵਾਈ ਬੜੀ ਚੰਗੀ ਆ,
ਲੈ ਪੂਰੀ ਚਵਾਈ ਲੈ
ਗੰਨੇ ਵਰਗੀ।
ਲੈ ਲੈ।
ਕਿਆ ਬਾਤ ਆ ਯਾਰ, ਬਹੁਤ ਸਿਰਾ ਆ ਮੂਹਰਲੇ ਥਣਾਂ ਦੀ।
ਠੀਕ ਆ ਬਾਬਾ, ਆਹ ਮੋਹਰਲੇ ਥਣਾਂ ਦੀ ਆ, ਕੋਈ ਹੈਗੀ ਪੂਰ ਛਿੱਟਾ? ਲੈ ਸੱਲੀ ਕਰਾਏ, ਮੱਛੀ ਮੋਟਰ ਆ ਬਾਈ, ਮੱਛੀ ਮੋਟਰ ਜਮਾਂ ਹੀ।
ਨਾ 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 ਮੱਛੀ ਬਸ ਹਨਾ।
ਹਾਂ ਠੀਕ ਆ ਬਾਈ।
ਕਿਆ ਬਾਤ ਆ ਯਾਰ, ਓਕੇ,
ਹਾਂ, ਬਾਕੀ ਧਾਰ ਤੇ ਵੀ ਕਦੋਂ ਮਰਜੀ ਲੈ,
ਕਿਆ ਬਾਤ ਆ।
ਵੇ ਧਾਰ ਪੈਂਦੀ ਗੰਨਿਆਂ ਨੂੰ।
ਗਵਾਂਢੀਆਂ ਘਰੇ ਕੰਧ ਨਾ ਲਾ ਦੇ, ਛੱਤ ਨਾ ਧਾਰ ਵੇਖੀ ਜਾਊ ਅੱਜ। ਉਹ ਜਾਂਦੀ ਵੇਖੋ ਸੱਜਣੋ, ਕਿਉਂ ਉਹ ਗਈ ਛੱਤ ਤੇ।
ਲੈ
ਨਹੀਂ ਠੀਕ ਆ,
ਕੱਲੇ ਕੱਲੇ ਨਹੀਂ ਬਣਾ ਦਿੰਦੇ ਆਪਾਂ। ਲੈ
ਉਹ ਤੇਰਾ ਭਲਾ ਹੋ ਜੇ ਤੇਰਾ, ਐ ਚੜਾਉਂਦਾ ਬਚੀ ਛੱਤਾਂ ਨਾਲ ਦੁੱਧ।
ਯਾਰ, ਬਾਬੇ ਦੀ ਕਿਰਪਾ, ਦੁੱਧ ਬਹੁਤ ਆ ਝੋਟੀ ਥੱਲੇ ਬਾਈ, ਖਰੀ ਜਮਾ ਖਰੀ ਆ ਯਾਰ।
ਹਾਂ ਖਰੀ ਆ, ਕਿਆ ਬਾਤ ਆ।
ਹਾਂ ਲੈ
ਮੱਛੀ ਮੋਟਰੀ ਲਿਆ ਕੇ ਤੋਰ ਕਰਾ ਦੇ ਚੱਕ, ਬਾਹਲਾ ਨਾ ਡੋਲ, ਆਪਣੇ ਭੈਣਾਂ ਭਰਾਵਾਂ ਨੇ ਨਾਰਾਜ਼ ਹੋ ਜਾਣਾ।
ਨਹੀਂ ਬਾਬੇ
ਲਿਆ ਕੇ ਮੇਰਾ ਭਰਾ ਇਹਦੀ ਤੋਰ ਕਰਾ ਚੱਕ। ਸੱਜਣੋ ਤੁਹਾਨੂੰ ਧਾਰਾ ਧੂਰਾ ਤਾਂ ਚੈੱਕ ਕਰਾਤੀਆਂ ਵੀ ਅਗਲੇ ਨੂੰ ਨਾ ਤਸੱਲੀ ਕਰਾਈ ਆ।
ਆਇਆ ਓਏ, ਤਸੱਲੀ ਕਰਾ ਦੀ ਯਾਰ ਆਪਾਂ ਨੂੰ ਯਾਰ।
ਵੇਖਿਓ ਜਾਤ ਨਸਲ ਵੇਖੋ ਕੱਟੀ ਦੀ, ਕਿਆ ਬਾਤ ਆ।
ਹਾਂ
ਏ ਹੇ ਹੇ ਆ ਕਿੱਲੇ ਤੇਰੇ ਗਲਤ ਵੱਡੇ ਵੱਜ ਗਈ ਆ, ਧਿਆਨ ਨਾਲ ਚੱਲ।
ਲੈ ਹੁਣ ਇਧਰਲੇ ਪਾਸੇ ਆਇਆ ਕਦੀ ਮਾਰ ਆ ਸੱਲੀ ਕਰਾਈ ਹੈ ਬਾਈ ਹੁਣਾਂ ਨੂੰ ਆਪਾਂ ਯਾਰ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਵਿਖਾਤੀ ਸਾਰੀ, ਕਰਾਤੀ ਆ ਤਸੱਲੀ। ਵੇਖੋ ਸੱਜਣੋ ਕਿਆ ਬਾਤ ਆ ਯਾਰ, ਲਾਲੀ ਵਾਲਾ ਲੇਵਾ ਤੇ ਕੱਦ ਕਾਠ, ਪੈਠ ਪੁੜਾ ਝੋਟੀ ਦੋ ਘੜੀਆਂ ਵੇਖਣ ਵਾਲੀ ਆ, ਰੂਹ ਖੁਸ਼ ਕਰਦੀ ਆ ਸੱਜਣੋ।
ਪੂਰੀ ਝੋਟੀ ਆ। ਬਿਲਕੁਲ ਬਿਲਕੁਲ। ਹਾਂ, ਫੇਰ ਆਮ ਤੋੜ ਕੇ ਵੀ ਲਿਆਂਦੀ ਨਾ ਅਗਲੇ ਨੂੰ, ਫੇਰ ਦਿਖਾ ਦੇ ਸੀਲ ਠੰਡੀ ਨਹੀਂ।
ਹਾਂ, ਇਹ ਨਹੀਂ ਹੈਗਾ ਵੀ ਕਿਆ ਬਾਤ ਆ।
ਲੈ ਠੀਕ ਆ ਬਾਈ।
ਹਾਂ, ਵਾਸਤਾ ਹੀ ਨਹੀਂ ਲੱਤ ਚੱਕਣ ਦਾ।
ਚੱਕਣ ਦਾ ਵਾਸਤਾ ਹੀ ਨਹੀਂ ਯਾਰ, ਲੈ।
ਕਿਆ ਬਾਤ।
ਬਸ।
ਓਕੇ, ਦੇ ਕਿੰਨੇ ਦੀ ਦੇਣੀ ਹੁਣ?
ਸੰਧੂ।
ਦੂਜੀਆਂ ਵੀ ਵਿਖਾਉਣੀਆਂ ਜਾ ਕੇ।
ਹਾਂ, ਉਹ ਵੀ ਦਿਖਾਉਣੇ ਆਪਾਂ ਦੂਜੀ ਗਾਂ। 1.35 ਦੀ ਦੇ ਦਾਂਗੇ ਜੱਸ ਨੂੰ ਬਾਈ।
1 ਲੱਖ ਮਾਨ ਮਾਨ ਕਰ ਅੱਜ ਖੁੱਲਾ ਖੁਸ਼ ਹੋ ਕੇ।
35,000 ਦੀ ਦੇ ਦਾਂਗੇ। ਹੈ। ਦੋ ਦੋ ਘਟਾ ਦੇਣੇ ਹੋਰ ਯਾਰ।
ਪੱਕੀ ਗੱਲ ਆ?
ਪੱਕੀ ਗੱਲ ਆ ਯਾਰ।
ਦੋ।
ਹਾਂ ਹਾਂ ਲੈ।
ਸੱਜਣੋ, ਮੈਂ ਕਿਹਾ ਮੈਂ ਵੀ ਧਾਰ ਮਾਰ ਕੇ ਵਿਖਾ ਦਿਆਂ ਤੁਹਾਨੂੰ। ਕਿਆ ਬਾਤ ਆ ਬੱਚੀ, ਚੋਣ ਬਹੁਤ ਚੰਗਾ ਯਾਰ,
ਬਹੁਤ ਜ਼ਿਆਦਾ ਚੰਗਾ ਬਾਈ ਯਾਰ ਕੁਲਦੀਪ ਸਿੰਘ ਯਾਰ, ਕਿਹੜਾ ਮਰਜ਼ੀ ਚੋਲੇ ਯਾਰ, ਜਵਾਕ ਨੂੰ ਬਹਾ ਦੇਣਾ।
ਭਾਵੇਂ ਨਿਆਣ ਬੰਦਾ ਵੀ ਚੋਲੇ। ਕਿਆ ਬਾਤ ਆ, ਦੁੱਧ ਕੱਢੂਗੀ ਝੋਟੀ ਤੇਰੀ,
ਠੀਕ ਆ। 15 ਲੀਟਰ ਦੀ ਦੁੱਧ ਕੱਢੂਗੀ ਯਾਰ।
ਕੱਢ ਦੂਗੀ, ਕੋਈ ਸ਼ੱਕ ਨਹੀਂ।
ਹਾਂ, ਲੇਟੀ ਲੂਟੀ ਪਾਉਣ ਭਰਾ ਕਿਹਨਾਂ ਨੇ ਲੈ ਕੇ ਜਾਣੀ ਆ।
ਹਾਂ, ਓਕੇ ਰਿਪੋਰਟ।
ਬਿਲਕੁਲ ਜਮਾ ਓਕੇ ਆ। ਹਾਂ, ਇੱਕ ਆਪਾਂ ਬੇਨਤੀ ਭਗਵੰਤ ਮਾਨ ਨੂੰ ਕਰਦੇ ਆ ਯਾਰ, ਕਬੂਤਰਾਂ ਦੀ ਬਾਜੀ ਛਡਾਈ ਜਾਵੇ ਯਾਰ, ਉਹ ਬੰਦ ਕਰਤੀ ਯਾਰ। ਹਰ ਇੱਕ ਭਰਾ ਕਹਿੰਦਾ ਯਾਰ ਕਬੂਤਰਾਂ ਦੀ ਬਾਜੀ ਜ਼ਰੂਰ ਕਹੇ ਬਾਈ ਯਾਰ।
ਭਗਵੰਤ ਮਾਨ ਨੇ ਬੰਦ ਕਰਤੀ ਵੀ ਉਹਦੇ ਤੇ ਪਰਚਾ ਹੋਣ ਲੱਗ ਗਿਆ ਜਿਹੜਾ ਕਰਾਊ।
ਹੋਰ ਬੰਦ ਕਰਤੀ ਯਾਰ। ਹਾਂ, ਹੁਣ ਇਹ ਹਾਂ ਕਬੂਤਰਾਂ ਦੀ ਬਾਜੀ ਬੰਦ ਆ ਯਾਰ।
ਅੱਛਾ ਅੱਛਾ,
ਨਹੀਂ ਜ਼ਰੂਰ ਹੋਣੀ ਚਾਹੀਦੀ ਯਾਰ, ਇਹ ਤਾਂ ਪੰਜਾਬ ਦੀ ਆਪਣੀ ਚੀਜ਼ ਆ ਹਨਾ।
ਹਾਂ, ਵਿਰਾਸਤ ਚ ਆ, ਪੁਰਾਣੇ ਸ਼ੌਂਕ ਆ।
ਹਾਂ, ਸ਼ੌਂਕ ਆ ਇਹ ਤਾਂ ਯਾਰ।
ਚਲੋ ਜਿਹੜੇ ਭੈਣ ਭਰਾ ਨੂੰ ਸ਼ੌਂਕ ਆ ਯਾਰ, ਉਹਨੂੰ ਕਰਨ ਦਿਓ ਹਨਾ।
ਕਰਨ ਦੋ ਯਾਰ, ਕਿੱਡੀ ਗੱਲ ਆ ਯਾਰ, ਲੋਕ ਛੱਡਦੇ ਆ।
ਸੱਭਿਆਚਾਰਕ 'ਚ ਇਹ ਵੀ ਚੀਜ਼ਾਂ ਆਉਂਦੀਆਂ, ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ ਹੋ ਗਈਆਂ, ਕਬੂਤਰਾਂ ਦੀਆਂ ਬਾਜ਼ੀਆਂ ਹੋ ਗਈਆਂ।
ਹਾਂ, ਬਾਕੀ ਦੌੜਾਂ ਹੋ ਗਈਆਂ, ਕਬੂਤਰ, ਹਾਂ ਇਹ ਸਭ ਬਾਜ਼ੀਆਂ ਹੋ ਗਈਆਂ, ਕਬੂਤਰਾਂ ਦੇ ਲੱਗ ਗਿਆ ਇਹ ਇਹਨਾਂ ਨੇ ਕਰ।
ਆਹ ਚਲੋ ਜਿਹੜਾ ਕਬੂਤਰਾਂ ਦੀ ਬਾਜੀ ਛੱਡਦਾ, ਇੱਕ ਗੱਲ ਨੋਟ ਕਰ ਲਵੇ ਭਗਵੰਤ ਮਾਨ ਵੀ, ਬੰਦਾ ਨਸ਼ੇ ਤੋਂ ਰਹਿਤ ਹੋ ਜਾਂਦਾ, ਕਿਉਂਕਿ ਉਹਨਾਂ ਨਾਲ ਲਗਨ ਹੋ ਜਾਂਦੀ ਉਹਦੀ ਹਨਾ।
ਹਾਂ ਬਲ ਹਾਂ, ਉਹਨਾਂ ਨਾਲ ਹੋ ਜਾਂਦੀ ਹੈ ਬਿਲਕੁਲ।
ਚਿੱਟੇ ਵਾਲੇ ਨਾਲ ਤਾਂ ਚੰਗਾ ਹੈ।
ਬਹੁਤ ਚੰਗਾ ਬਈ, ਚਿੱਟੇ ਵਾਲਿਆਂ ਨਾਲ ਬਹੁਤ ਚੰਗਾ ਯਾਰ।
ਹਾਂ ਵਾਕਈ। 1.35 ਚੋਂ ਮਾਨ ਦੱਸ ਹੁਣ ਕਿੱਲੇ ਠੋਕ ਗਈ ਬਚੀ, ਵੇਖ ਓਏ।
ਹੈ ਜਮਾ ਕਿੰਨੇ ਓਕੇ ਆ ਯਾਰ ਕੁਲਦੀਪ ਸਿੰਘ, ਫੇਰ ਬਹਿ ਜੰਨੇ ਆਪਾਂ। ਲੈ ਯਾਰ ਜੱਟਾ ਯਾਰ, ਲੈ ਕਿੰਨੇ ਟਾਈਮ ਬਾਅਦ ਬੈਠੇ ਆਪਾਂ ਫੇਰ ਲੈ।
ਵਾਕਿਆ ਹੀ ਹਨਾ।
ਹੈਂ, ਲੈ ਦੱਸ, ਓਕੇ ਆ।
ਕਿੰਨੇ ਦੀ ਦੇ ਦਈਏ?
30 ਦੀ ਦੇ ਦਾਂਗੇ ਝੋਟੀ ਫਿਰ ਆਪਾਂ ਬਈ ਜਮਾ ਜੈਸ।
ਨਹੀਂ ਹੁਣ ਨਹੀਂ ਮੈਂ ਤੈਨੂੰ ਆਂਦਾ ਯਾਰ।
ਹਾਂ, ਜਮਾ ਜੈਸ ਨੂੰ ਬਈ
1,30,000 ਦੀ ਤਾਜੀ ਸੂਈ ਕੱਟੀ, 10-11 ਕਿਲੋ ਬੋਲੇ ਤੋਂ ਸਟਾਰਟ।
ਹਾਂ, ਬੋਲੇ ਜਾ, ਬੋਲੇ ਜਾ ਬਈ ਹਜੇ।
ਕਿਆ ਬਾਤ ਆ ਯਾਰ, ਜਿਉਂਦੀ ਰਵੇ।
ਹਾਂ ਬਸ।
ਸੱਜਣੋ, ਜਿਹੜੀਆਂ ਦੂਜੀਆਂ ਝੋਟੀਆਂ ਵਿਖਾਉਣੀਆਂ ਸੀ ਤੁਹਾਨੂੰ ਦੂਜੇ ਭਾਗ 'ਚ ਹੀ ਵਿਖਾਵਾਂਗੇ, ਖਿਮਾ ਕਰਿਓ। ਤੇ ਆਹ ਵਾਲੀ ਝੋਟੀ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਤੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਕਬੂਤਰੀ ਦਾ ਬੱਚਾ ਝੋਟੀ।